P C professor professor Prem Singh Chandumajra को लोकसभा सीट श्री आनंदपुर साहिब से शिरोमणि अकाली दल का उम्मीदवार घोषित किया गया। इस मौके पर उन्होंने पत्रकारों से बातचीत करते हुए कहा कि मैं इस सीट पर पूरे तन मन धन से काम करूंगा और जीत कर रहूंगा। सीट शिरोमणि अकाली दल की झोली में डालूंगा। उनके समय में जो पिछले काम बचे थे, उन कामों को मौजूदा सांसद ने नजरअंदाज कर दिया। अब पंजाब की जनता ने भरोसा किया है तो वो काम वहीं के वहीं रह गए। उनमें अब पंजाब की जनता ने भरोसा किया तो वो काम वहीं के वहीं रह गए। उनमें तो वे उन सभी कार्यों को प्राथमिकता के आधार पर पूरा करेंगे जो उनके समय में पूरे हो गए थे और उन कार्यों को पंजाब सरकार ने रोक दिया था। रोपड़ जतिंदर पाल सिंह कलेर की रिपोर्ट।
ਐਮਪੀ, ਐਮਐਲਏ, ਵਜ਼ੀਰ ਬਣੇ ਇਸ ਇਲਾਕੇ 'ਚੋਂ, ਕਿਸੇ ਨੇ ਨਹੀਂ ਸੀ ਸੋਚਿਆ। ਮੈਂ ਬੰਗਾ ਤੋਂ ਅਨੰਦਪੁਰ ਸਾਹਿਬ ਨੈਣਾ ਦੇਵੀ ਲਈ ਨੈਸ਼ਨਲ ਹਾਈਵੇ ਪਾਸ ਕਰਾਇਆ ਪਾਸ ਕਰਾਇਆ ਮੰਤਰੀ ਜੀ ਨੀਂਹ ਪੱਥਰ ਰੱਖ ਕੇ ਚਲੇ ਗਏ। ਤੇ ਪਰ ਅਫਸੋਸ ਆ ਕਿ ਸਟੇਟ ਗਵਰਨਮੈਂਟ ਨੇ ਪ੍ਰੋਜੈਕਟ ਰਿਪੋਰਟ ਤਿਆਰ ਕਰਨੀ ਹੁੰਦੀ ਆ, ਪਹਿਲਾਂ ਅਧੂਰੀ ਭੇਜਤੀ, ਫਿਰ ਗਲਤ ਭੇਜਤੀ ਤੇ ਫਿਰ ਮੁੜ ਕੇ ਦੱਬ ਕੇ ਰੱਖੀ ਤੇ ਉਹ ਅਧੂਰਾ ਰਹਿ ਗਿਆ। ਮੇਰੇ ਮਨ ਦਾ ਚਾਅ, ਜੇ ਲੋਕਾਂ ਨੇ ਮੁੜ ਕੇ ਮੌਕਾ ਦਿੱਤਾ, ਹੁਣ ਭਾਵੇਂ ਕਾਰ ਸੇਵਾ ਵਾਲੇ ਬਾਬਿਆਂ ਨੂੰ ਸ਼ੁਰੂ ਕੀਤੀ ਆ, ਪਰ ਉਹਨੂੰ ਮੁਕੰਮਲ ਕਰਾਉਣ ਲਈ ਨੈਣਾ ਦੇਵੀ ਤੱਕ ਗੁਰੂ ਨੇ ਮੌਕਾ ਦਿੱਤਾ, ਲੋਕਾਂ ਨੇ ਮੌਕਾ ਦਿੱਤਾ, ਤਾਂ ਇਹ ਲਾਜ਼ਮੀ ਕਰਾਵਾਂਗਾ। ਜਿਹੜੀ ਮੈਂ ਨੀਂਹ ਪੱਥਰ ਰਖਾਇਆ ਉਹਨੂੰ ਸਿਰੇ ਲਾਵਾਂਗਾ। ਪਿੱਛੇ ਜਿਹੜਾ ਪੰਜ ਸਾਲ ਦਾ ਵਕਫਾ ਕਿਸੇ ਨੇ ਯਤਨ ਹੀ ਨਹੀਂ ਕੀਤੇ, ਉਸ ਗੱਲ ਦਾ ਮੈਨੂੰ ਅਫਸੋਸ ਆ। ਜਿੱਥੇ ਤੱਕ ਰੁਜ਼ਗਾਰ ਦੀ ਗੱਲ ਆ, ਅਸੀਂ ਬਠਿੰਡਾ ਰਿਫਾਈਨਰੀ ਲੈ ਕੇ ਆਏ, ਮਤਲਬ ਹਜ਼ਾਰਾਂ ਬੱਚਿਆਂ ਨੂੰ ਰੁਜ਼ਗਾਰ, ਕਰੋੜਾਂ ਰੁਪਈਆ ਪੰਜਾਬ ਦੇ ਖਜ਼ਾਨੇ 'ਚ ਟੈਕਸ ਦੇ ਰੂਪ ਵਿੱਚ ਉੱਥੇ ਆਉਂਦਾ। ਸੋ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਜਿਹੜਾ ਹੈ, ਉਹ ਵੀ ਸਾਡੇ ਮਨ ਦੀ ਇੱਛਾ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਜਿਹੜਾ ਹੈ ਉਹਦੇ ਲਈ ਕੋਈ ਨਾ ਕੋਈ ਸਾਧਨ ਲਿਆਂਦੇ ਜਾਣ। ਬੜੀ ਦਿਲਚਸਪ ਚੋਣ ਹੋਏਗੀ। ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਜਦੋਂ ਪੰਜਾਬ ਦਾ ਸਵਾਲ ਆਏਗਾ, ਪੰਜਾਬ ਦੀ ਮੁੱਛ ਦਾ ਸਵਾਲ ਹੋਏਗਾ, ਪੰਜਾਬ ਦੀ ਅਣਖ ਗੈਰਤ ਦਾ ਸਵਾਲ ਹੋਏਗਾ, ਤਾਂ ਫਿਰ ਪਾਰਟੀਬਾਜ਼ੀ ਧੜੇਬੰਦੀ ਨਹੀਂ ਲੋਕਾਂ ਨੇ ਦੇਖਣੀ, ਕੇਵਲ ਤੇ ਕੇਵਲ ਪੰਜਾਬ ਤੇ ਪੰਜਾਬੀਅਤ ਦੀ ਗੱਲ ਲੋਕਾਂ ਦੇ ਸਾਹਮਣੇ ਆਉਣੀ ਆ। ਤੇ ਇਤਿਹਾਸ ਗਵਾਹ ਕਿ ਜਦ ਸ਼ਾਮ ਸਿੰਘ ਅਟਾਰੀ ਵਰਗੇ ਬਜ਼ੁਰਗ ਅਵਸਥਾ ਵਿੱਚ ਵੀ ਲੋਕਾਂ ਨੇ ਮੜਾਸੇ ਬੰਨ੍ਹ ਕੇ ਅੰਗਰੇਜ਼ਾਂ ਨੂੰ ਭਜਾਉਣ ਲਈ ਮਤਲਬ ਜੰਗੇ ਮੈਦਾਨ ਦੇ ਵਿੱਚ ਆ ਕੇ ਕੁੱਦੇ ਸੀ। ਸੋ ਅੱਜ ਤਾਂ ਮੈਂ ਸਮਝਦਾ ਕਿ ਇਹ ਜਿਹੜੀ ਚੁਣੌਤੀ ਆ ਪੰਜਾਬ ਦੇ ਲੋਕਾਂ ਨੂੰ, ਸਾਡੇ ਘਰ ਵਿੱਚ ਆ ਕੇ ਸਾਡੇ ਸਿਰ ਪਾੜ ਗਏ, ਬੰਦੇ ਮਾਰ ਗਏ, ਅੱਖਾਂ ਕੱਢ ਕੇ, ਟਰਾਲੀਆਂ ਟਰੈਕਟਰ ਤੋੜ ਗਏ, ਕਿਸੇ ਦੇ ਐਫ ਆਈ ਆਰ ਤੱਕ ਦਰਜ ਨਹੀਂ ਹੋਈ ਤੇ ਕੋਈ ਮਤਲਬ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਪੰਜਾਬੀਆਂ ਨੂੰ ਹਰਿਆਣੇ ਦੇ ਵਿੱਚ ਪੈਰ ਧਰਨ ਦਾ ਮਤਲਬ ਕੋਈ ਚਾਂਸ ਹੀ ਨਹੀਂ ਦਿੱਤਾ ਗਿਆ। ਅੱਜ ਪੰਜਾਬ ਨੂੰ ਕੱਖੋਂ ਹੌਲੇ ਬਣਾ ਕੇ ਰੱਖਤਾ। ਅੱਜ ਪੰਜਾਬ ਦੇ ਲੋਕਾਂ ਦੀ ਇੱਜ਼ਤ, ਅਣਖ ਤੇ ਗੈਰਤ ਜਿਹੜੀ ਆ ਉਹ ਜਾਗੀ ਆ। ਇਸੇ ਕਰਕੇ ਪੰਜਾਬ ਬਚਾਓ ਯਾਤਰਾ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਵੀ ਕੋਈ ਤਾਂ ਪੰਜਾਬ ਨੂੰ ਬਚਾਉਣ ਵਾਲਾ ਆਇਆ, ਕੋਈ ਤਾਂ ਪੰਜਾਬ ਦਾ ਦਰਦ ਲੈ ਕੇ ਤੁਰਿਆ। ਸੋ ਅੱਜ ਪੰਜਾਬੀਆਂ ਦਾ ਦਰਦ ਲੈ ਕੇ ਸ਼੍ਰੋਮਣੀ ਅਕਾਲੀ ਦਲ ਤੁਰਿਆ, ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਖੜਨਗੇ।
ਵੈਸੇ ਤਾਂ ਪਿਛਲੀ ਵਾਰੀ ਭਾਈਵਾਲੀ ਪਾਰਟੀ ਸੀਗੀ ਇਸ।